Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਕਾਂਗਰਸ ਵਿੱਚ ਕਾਂਟੋ ਕਲੇਸ਼ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲੋਕ ਸਭਾ ਚੋਣਾਂ ਲਗਾਤਾਰ ਸਿਰ ਤੇ ਆ ਰਹੀਆਂ ਨੇ। ਤਾਂ ਦੱਸ ਦਈਏ ਕਿ ਜਲੰਧਰ ਦੇ ਵਿੱਚ ਜਿਸ ਤਰ੍ਹਾਂ ਕਰਮਜੀਤ ਕੌਰ ਚੌਧਰੀ ਨੇ ਬੀਜੇਪੀ ਜੁਆਇਨ ਕਰ ਲਈ, ਤਾਂ ਬੀਤੇ ਦਿਨ ਪਟਿਆਲਾ ਦੇ ਵਿੱਚ ਵੀ ਰਾਜਾ ਵੜਿੰਗ ਦਾ ਵਿਰੋਧ ਹੋਇਆ, ਕਿਉਂਕਿ ਧਰਮਵੀਰ ਗਾਂਧੀ ਨੂੰ ਜਿਹੜੀ ਆ ਟਿਕਟ ਦੇ ਦਿੱਤੀ ਜਾਂਦੀ ਹੈ। ਤਾਂ ਦੂਸਰੇ ਪਾਸੇ ਸਾਬਕਾ ਵਿਧਾਇਕ ਸੁਖਵਿੰਦਰ ਡੈਣੀ ਨੇ ਵੀ ਟਿਕਟ ਦੀ ਦਾਅਵੇਦਾਰੀ ਵਿੱਚੋਂ ਆਪਣਾ ਨਾਮ ਹਟਾ ਲਿਆ। ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨਾਲ ਵੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਤੇ ਉੱਥੇ ਹੀ ਰਾਜਾ ਵੜਿੰਗ ਦੇ ਨਾਲ ਵੀ ਨਾਰਾਜ਼ਗੀ ਜ਼ਾਹਿਰ ਕੀਤੀ। ਉਹਨਾਂ ਨੇ ਆਪਣੀ ਫੇਸਬੁੱਕ ਪੋਸਟ ਵਿੱਚ ਵੀ ਚਰਨਜੀਤ ਸਿੰਘ ਚੰਨੀ ਬਾਰੇ ਲਿਖਿਆ ਕਿ ਉਹਨਾਂ ਨਾਲ ਨਾਰਾਜ਼ਗੀ ਜ਼ਾਹਿਰ ਦੀ ਜਿਹੜੀ ਗੱਲਬਾਤ ਲਿਖੀ, ਤੇ ਦੂਸਰੇ ਪਾਸੇ WhatsApp ਜਿਹੜੇ ਮੈਸੇਜ ਉਹ ਰਾਜਾ ਵੜਿੰਗ ਨੂੰ ਵੀ ਕੀਤੇ ਤੇ ਉਹਨਾਂ ਨੇ ਕਿਹਾ ਕੋਈ ਰਿਪਲਾਈ ਜਿਹੜਾ ਨਹੀਂ ਕੀਤਾ। ਤਾਂ ਉਹਦੇ ਬਾਰੇ ਗੱਲਬਾਤ ਜਾਣਾਂਗੇ ਕਿਉਂ ਉਹਨਾਂ ਨੇ ਟਿਕਟ ਦੀ ਦਾਅਵੇਦਾਰੀ ਚੋਂ ਜਿਹੜਾ ਆਪਣਾ ਨਾਮ ਹਟਾ ਲਿਆ ਜਾਂ ਨਾਰਾਜ਼ਗੀ ਜਿਹੜੀ ਕਿਸ ਗੱਲ ਤੋਂ। ਸਾਡੇ ਨਾਲ ਸਾਡੇ ਸਹਿਯੋਗੀ ਵਿਕਰਮ ਸਿੰਘ ਮੌਜੂਦ ਨੇ, ਗੱਲਬਾਤ ਕਰਾਂਗੇ। ਵਿਕਰਮ ਜੀ, ਕੀ ਲੱਗਦਾ ਹੈ ਕਿ ਟਿਕਟ ਦੀ ਦਾਅਵੇਦਾਰੀ ਵਿੱਚੋਂ ਨਾਮ ਹਟਾ ਲਿਆ ਆ ਸੁਖਵਿੰਦਰ ਡੈਣੀ ਹੁਣੀ?
ਬਿਲਕੁਲ ਅਮਨ, ਦੇਖੋ ਸਮਝਣ ਦੀ ਲੋੜ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਵਧਦਾ ਜਾ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਕਿ ਹੋਰ ਵੀ ਕਈ ਚਿਹਰੇ ਜਿਹੜੇ ਆ ਉਹ ਛੱਡਣਗੇ ਕਾਂਗਰਸ, ਕਿਉਂਕਿ ਜਿਸ ਤਰ੍ਹਾਂ ਦੇ ਸੰਕੇਤ ਮਿਲ ਰਹੇ ਆ ਜਾਂ ਹੋਰ ਬਹੁਤ ਸਾਰੇ ਕਾਂਗਰਸ ਦੇ ਲੀਡਰਸ ਦੇ ਨਾਲ ਇਨ ਟੱਚ ਆ ਅਸੀਂ ਔਰ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤਾਂ ਉਹ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਤੋਂ ਸੰਤੁਸ਼ਟ ਨਜ਼ਰ ਨਹੀਂ ਆ ਰਹੇ। ਹੁਣ ਰੀਸੈਂਟਲੀ ਦੀ ਗੱਲ ਕਰੀਏ ਤਾਂ ਫਰੀਦਕੋਟ ਲੋਕ ਸਭਾ ਹਲਕਾ, ਫਰੀਦਕੋਟ ਤੋਂ ਬਾਕੀ ਪਾਰਟੀਆਂ ਨੇ ਲਗਭਗ ਪੱਤੇ ਖੋਲ ਦਿੱਤੇ ਆ ਔਰ ਉੱਥੇ ਹੀ ਕਾਂਗਰਸ ਦੀ ਟਿਕਟ ਦਾ ਇੰਤਜ਼ਾਰ ਸੀ ਕਿ ਕਾਂਗਰਸ ਕਿਹਨੂੰ ਟਿਕਟ ਦਿੰਦੀ ਹੈ। ਸੁਖਵਿੰਦਰ ਡੈਣੀ ਇੱਕ ਦਾਅਵੇਦਾਰ ਨੇ ਜੋ ਕਿ ਸਾਬਕਾ ਵਿਧਾਇਕ ਵੀ ਨੇ, ਟਕਸਾਲੀ ਕਾਂਗਰਸੀ ਹੈ, ਉਹਨਾਂ ਦਾ ਪਰਿਵਾਰ ਔਰ ਲੈਗਸੀ ਰਹੀ ਹੈ ਉਹਨਾਂ ਦੀ ਕਾਂਗਰਸ ਦੀ। ਪਰ ਉੱਥੇ ਹੀ ਸੁਖਵਿੰਦਰ ਡੈਣੀ, ਨਵਜੋਤ ਸਿੰਘ ਸਿੱਧੂ ਹੁਣੀ ਜਦੋਂ ਪ੍ਰਧਾਨ ਸੀ ਉਦੋਂ ਵਰਕਿੰਗ ਪ੍ਰੈਜ਼ੀਡੈਂਟ ਵੀ ਸੁਖਵਿੰਦਰ ਡੈਣੀ ਨੂੰ ਲਾਇਆ ਗਿਆ ਸੀਗਾ ਉਹਨਾਂ ਦੇ ਨਾਲ, ਔਰ ਹੁਣ ਉਹਨਾਂ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਕਿਉਂਕਿ ਫਰੀਦਕੋਟ ਲੋਕ ਸਭਾ ਹਲਕੇ ਤੋਂ ਟਿਕਟ ਮੰਗ ਰਹੇ ਸੀ ਉਹ, ਪਰ ਉਹਨਾਂ ਨੇ ਕਿਹਾ ਕਿ ਹੁਣ ਉਹ ਟਿਕਟ ਨਹੀਂ ਲੈਣਗੇ ਔਰ ਜੇ ਕਾਂਗਰਸ ਟਿਕਟ ਦਿੰਦੀ ਵੀ ਹੈ ਤਾਂ ਉਹ ਇਲੈਕਸ਼ਨ ਨਹੀਂ ਲੜਨਗੇ ਕਾਂਗਰਸ ਦੇ ਵੱਲੋਂ। ਇਸ ਤਰ੍ਹਾਂ ਦੀ ਗੱਲ, ਕਿਉਂਕਿ ਉਹਨਾਂ ਨਾਲ ਫੋਨ ਤੇ ਵੀ ਗੱਲਬਾਤ ਜਿਸ ਤਰ੍ਹਾਂ ਹੋਈ ਔਰ ਸੰਕੇਤ ਉਹਨਾਂ ਨੇ ਇਹੋ ਹੀ ਦਿੱਤੇ, ਬਕਾਇਦਾ ਫੇਸਬੁੱਕ ਪੋਸਟ ਪਾ ਕੇ ਵੀ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਲੋਕ ਸਭਾ ਹਲਕੇ ਤੋਂ ਜੋ ਉਮੀਦਵਾਰ ਨੇ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ, ਉਹਨਾਂ ਤੋਂ ਸਵਾਲ ਪੁੱਛਿਆ ਸਿੱਧੇ ਤੌਰ ਤੇ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਦਰਅਸਲ ਇਹ ਜਿਹੜੀ ਪੋਲਿਟਿਕਸ ਹੈ ਇਸ ਨੂੰ ਥੋੜਾ ਜਿਹਾ ਸਮਝਣ ਦੀ ਇਸ ਤਰੀਕੇ ਨਾਲ ਲੋੜ ਹੈ ਕਿਉਂਕਿ ਦਲਿਤ ਭਾਈਚਾਰੇ ਦਾ ਵੱਡਾ ਨਾਂ ਬਣ ਕੇ ਚਰਨਜੀਤ ਸਿੰਘ ਚੰਨੀ, ਕਿਉਂਕਿ ਸਾਬਕਾ ਮੁੱਖ ਮੰਤਰੀ ਨੇ, ਮੁੱਖ ਮੰਤਰੀ ਰਹੇ, ਔਰ ਉੱਥੇ ਹੀ ਸੁਖਵਿੰਦਰ ਡੈਣੀ ਵੀ ਜੋ ਨੇ ਉਹ ਵੀ ਦਲਿਤ ਭਾਈਚਾਰੇ ਦੇ ਲੀਡਰ ਨੇ, ਔਰ ਵਿਦਇਨ ਜਿਹੜੇ ਦਲਿਤ ਭਾਈਚਾਰੇ ਦੇ ਵਿੱਚ ਵੀ ਅੱਡ ਅੱਡ ਕਾਸਟ ਜਿਹੜੀਆਂ ਹੈਗੀਆਂ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਵੀ ਕੰਟਰਾਡਿਕਸ਼ਨ ਦੇਖਣ ਨੂੰ ਮਿਲਦੀ ਹੈ ਅਕਸਰ। ਔਰ ਉਸੇ ਤਰੀਕੇ ਦੇ ਨਾਲ ਜੋ ਚੰਨੀ ਹੁਣੀ ਜਿਸ ਭਾਈਚਾਰੇ ਚੋਂ ਆਉਂਦੇ ਨੇ ਔਰ ਦਲਿਤ ਭਾਈਚਾਰੇ ਦੇ ਵਿੱਚ ਵੱਖਰੀ ਕਾਸਟ ਆ ਉਹਨਾਂ ਦੀ, ਔਰ ਉੱਥੇ ਹੀ ਸੁਖਵਿੰਦਰ ਡੈਣੀ ਵੀ ਦਲਿਤ ਭਾਈਚਾਰੇ ਚੋਂ ਆਉਂਦੇ, ਇਹਨਾਂ ਦੀ ਵੱਖਰੀ ਕਾਸਟ ਹੈ। ਤਾਂ ਵਿਦਇਨ ਕਾਸਟ ਵੀ ਕਾਫੀ ਕੰਟਰਾਡਿਕਸ਼ਨ ਹੈਗੀਆਂ। ਉਹਨਾਂ ਨੇ ਕਿਹਾ ਕਿ ਇੱਕ ਕੇਸ ਜਿਹੜਾ ਸੁਪਰੀਮ ਕੋਰਟ ਚੱਲ ਰਿਹਾ, ਰਿਜ਼ਰਵੇਸ਼ਨ ਜਿਹੜੀ ਆ ਉਹ ਸਾਡੇ ਭਾਈਚਾਰੇ ਦੀ ਜਿਹੜੀ ਉਹ ਖਤਮ ਕਰਨ ਦੀ ਨੂੰ ਲੈ ਕੇ ਜਿਹੜਾ ਕੇਸ ਚੱਲ ਰਿਹਾ ਉਹ ਵਿਡਰਾਅ ਕਰਵਾਇਆ ਜਾਣਾ ਚਾਹੀਦਾ। ਚੰਨੀ ਹੁਣੀ ਵੱਡੇ ਲੀਡਰ ਨੇ, ਚੰਨੀ ਹੁਣਾਂ ਨਾਲ ਕਹਿੰਦੇ ਅਸੀਂ ਕਹਿੰਦੇ ਪਾਰਟੀ ਪਲੇਟਫਾਰਮ ਤੇ ਵੀ ਗੱਲ ਰੱਖੀ ਆ ਕਈ ਵਾਰ ਕਿ ਸਾਡਾ ਜਿਹੜਾ ਕੋਟਾ ਉਹ ਖਤਮ ਕਰਨ ਵਾਸਤੇ ਕੇਸ ਜਿਹੜਾ ਉਹ ਚਲਾਇਆ ਜਾ ਰਿਹਾ, ਪਰ ਉੱਥੇ ਹੀ ਕਹਿੰਦੇ ਕਿ ਕੋਈ ਇਸ ਮਸਲੇ ਦੇ ਉੱਪਰ ਗੱਲ ਨਹੀਂ ਕੀਤੀ ਗਈ। ਔਰ ਉੱਥੇ ਹੀ ਕਹਿੰਦੇ ਪਾਰਟੀ ਪਲੇਟਫਾਰਮ ਤੇ ਬਕਾਇਦਾ ਜਿਹੜੀਆਂ ਮੀਟਿੰਗਾਂ ਪਾਰਟੀ ਦੀਆਂ ਹੋਈਆਂ ਅਮਨ, ਉਹਨਾਂ ਦੇ ਵਿੱਚ ਵੀ ਡੈਣੀ ਹੁਣੀ ਕਹਿੰਦੇ ਕਿ ਅਸੀਂ ਗੱਲ ਰੱਖੀ ਹੈ ਪਰ ਕੋਈ ਸੁਣਵਾਈ ਨਹੀਂ ਹੋਈ। ਉੱਥੇ ਫਿਰ ਅੱਜ ਅੱਕ ਕੇ ਜਦੋਂ ਬੰਦਾ ਅੱਕ ਜਾਂਦਾ ਔਰ ਉਦੋਂ ਫਿਰ ਉਹ ਕੋਈ ਵੀ ਸਟੈਪ ਚੁੱਕ ਸਕਦਾ। ਅੱਕੇ ਹੋਏ ਲੋਕਾਂ ਨੇ ਪਿਛਲੇ ਦਿਨੀ ਕਾਂਗਰਸੀਆਂ ਨੇ ਬਹੁਤ ਸਾਰੇ ਨੇ ਸਟੈਪ ਇਹੋ ਜਿਹੇ ਚੁੱਕੇ ਆ, ਕੋਈ ਬੀਜੇਪੀ ਚਲੇ ਗਿਆ, ਕੋਈ ਆਮ ਆਦਮੀ ਪਾਰਟੀ ਚਲਾ ਗਿਆ। ਔਰ ਉੱਥੇ ਹੀ ਡੈਣੀ ਹੁਣਾਂ ਨੇ ਹੁਣ ਜਿਸ ਤਰੀਕੇ ਨਾਲ ਸੰਕੇਤ ਦਿੱਤੇ, ਹੋ ਸਕਦਾ ਕਿਸੇ ਹੋਰ ਪਾਰਟੀ ਦੇ ਇਨ ਟੱਚ ਵੀ ਹੋਣ, ਹੋ ਸਕਦਾ ਕੋਈ ਹੋਰ ਡੋਰੇ ਵੀ ਪਾ ਰਿਹਾ ਹੋਵੇ, ਹੋ ਸਕਦਾ ਕਿ ਡੈਣੀ ਹੁਣੀ ਹੋਰ ਕਿਸੇ ਪਾਰਟੀ ਦੇ ਵਿੱਚ ਚਲੇ ਵੀ ਜਾਣ। ਪਰ ਜਿਸ ਤਰ੍ਹਾਂ ਉਹਨਾਂ ਨੇ ਰਾਜਾ ਵੜਿੰਗ ਨੂੰ ਜਿਹੜਾ ਮੈਸੇਜ ਭੇਜਿਆ, ਉਹਨਾਂ ਨੇ ਬਕਾਇਦਾ ਤੌਰ ਤੇ ਲਿਖਿਆ ਵੀ ਹੈ ਕਿ ਬ੍ਰਦਰ ਮੈਂ ਤੁਹਾਨੂੰ ਪਾਰਟੀ ਪਲੇਟਫਾਰਮ ਦੇ ਉੱਪਰ ਵੀ ਕਈ ਤਿੰਨ ਵਾਰ ਜਿਹੜਾ ਪਿਛਲੇ ਲਾਸਟ 3 ਦਿਨ ਨੇ ਜਿਹੜੇ ਔਰ ਮੀਟਿੰਗ ਵਾਸਤੇ ਕਹਿੰਦੇ ਕਿ ਮੈਨੂੰ ਆ ਰਹੇ ਆ ਲੋਕ ਔਰ ਉੱਥੇ ਮੈਂ ਰਿਕੁਐਸਟ ਕਰ ਰਿਹਾ ਤੁਹਾਨੂੰ ਕਿ ਮੁਲਾਕਾਤ ਕੀਤੀ ਜਾਵੇ। ਜਿਹੜਾ ਸਾਡਾ ਭਾਈਚਾਰਾ, ਉਹਨਾਂ ਨੇ ਕਿਹਾ ਕਿ ਈਵਨ ਮਜ਼ਹਬੀ ਸਿੱਖ ਹੋ ਗਏ ਜਾਂ ਵਾਲਮੀਕੀ ਭਾਈਚਾਰਾ ਜਿਹੜਾ ਔਰ ਇਹਨਾਂ ਦੇ ਡੈਲੀਗੇਸ਼ਨ ਦਾ ਜਿਹੜਾ ਇੰਪੋਰਟੈਂਟ ਇਸ਼ੂ ਆ ਔਰ ਇਸ ਨੂੰ ਜਿਹੜਾ ਰਿਜ਼ੋਲਵ ਕਰਵਾਉਣ ਦੀ ਕੋਸ਼ਿਸ਼ ਕਰੋ, ਸਾਡੀ ਜਿਹੜੀਆਂ ਮੀਟਿੰਗਸ ਫਿਕਸ ਕਰਵਾਓ। ਪਰ ਕਹਿੰਦੇ ਕਿ ਕੋਈ ਸੁਰ ਜਵਾਬ ਦਿੰਦੇ ਹੋਏ ਵੜਿੰਗ ਹੁਣੀ ਨਜ਼ਰ ਨਹੀਂ ਆਏ। ਜਿਸ ਤੋਂ ਬਾਅਦ ਉਹਨਾਂ ਨੇ ਆਖਰੀ ਇਹ ਮੈਸੇਜ ਵੀ ਪਾਇਆ ਉਹਨਾਂ ਨੇ, ਕਿਉਂਕਿ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੇ ਇਹ ਮੈਸੇਜ ਵੀ ਪਾਇਆ ਵੜਿੰਗ ਨੂੰ ਕਿ ਮੈਂ ਕੰਟੈਸਟ ਜਿਹੜਾ ਉਹ ਨਹੀਂ ਕਰਨਾ ਫਰੀਦਕੋਟ ਤੋਂ। ਔਰ ਉੱਥੇ ਹੀ ਹੁਣ ਉਹਨਾਂ ਨੇ ਕਿਹਾ ਕਿ ਮੇਰੇ ਜਿਹੜੇ ਹਲਕੇ ਦੇ ਲੋਕ ਆ ਜਾਂ ਫਿਰ ਹੋਰ ਬਹੁਤ ਸਾਰੇ ਲੋਕ ਮੇਰੇ ਭਾਈਚਾਰੇ ਦੇ ਆ ਰਹੇ ਆ, ਤਾਂ ਕਹਿੰਦੇ ਕਿ ਮੈਂ ਸਭ ਤੋਂ ਪਹਿਲਾਂ ਆਪਦੀ ਜਿਹੜਾ ਕਮਿਊਨਿਟੀ ਆ ਉਹਦੇ ਸਰਵਾਈਵਲ ਵਾਸਤੇ ਫਾਈਟ ਕਰੂੰਗਾ ਔਰ ਬਾਕੀ ਦੀਆਂ ਸਾਰੀਆਂ ਚੀਜ਼ਾਂ ਪਿੱਛੇ ਆ। ਤਾਂ ਉਸ ਤੋਂ ਬਾਅਦ ਫਿਰ ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਲੈ ਕੇ ਵੀ ਪੋਸਟ ਉਹਨਾਂ ਨੇ ਫੇਸਬੁੱਕ ਤੇ ਪਾਈ ਹੈ। ਤਾਂ ਵਿਦਨ ਕਾਂਗਰਸ ਬਹੁਤ ਆਪਸ ਦੇ ਵਿੱਚ ਕੰਟਰਾਡਿਕਸ਼ਨਸ ਚੱਲ ਰਹੀਆਂ ਨੇ, ਵਿਦਨ ਵੱਖ-ਵੱਖ ਭਾਈਚਾਰਿਆਂ ਦੇ ਵਿੱਚ ਵੀ ਬਹੁਤ ਸਾਰੀਆਂ ਕੰਟਰਾਡਿਕਸ਼ਨਸ ਆਪਸ ਦੇ ਵਿੱਚ ਚੱਲਦੀਆਂ ਰਹਿੰਦੀਆਂ। ਪਰ ਹੁਣ ਜਿਸ ਤਰੀਕੇ ਦੇ ਨਾਲ ਦਲਿਤ ਭਾਈਚਾਰੇ ਦੇ ਦੋ ਲੀਡਰ ਜਿਹੜੇ ਆ, ਜਿਵੇਂ ਚਰਨਜੀਤ ਸਿੰਘ ਚੰਨੀ ਹੋ ਗਏ ਔਰ ਉੱਥੇ ਹੀ ਸੁਖਵਿੰਦਰ ਡੈਣੀ ਬੰਡਾਲਾ ਹੋ ਗਏ, ਇਹਨਾਂ ਨੇ ਡੈਣੀ ਹੁਣਾਂ ਨੇ ਪੋਸਟ ਪਾਈ ਹੈ ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਸਿੱਧਾ ਮਿਸਟਰ ਚਰਨਜੀਤ ਸਿੰਘ ਚੰਨੀ ਲਿਖ ਕੇ ਉਹਨਾਂ ਨੇ ਸੰਬੋਧਨ ਕੀਤਾ ਔਰ ਉੱਥੇ ਹੀ ਉਹਨਾਂ ਨੇ ਕਿਹਾ ਕਿ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਆਪਣੇ ਸਮਾਜ ਦੇ ਬਾਰੇ ਜਿਹੜੀਆਂ ਗੱਲਾਂ ਹੋਈਆਂ ਨੇ, ਤਾਂ ਕੀ ਮੇਰਾ ਸਮਾਜ ਤੁਹਾਨੂੰ ਵੋਟ ਕਿਉਂ ਪਾਵੇ? ਇਹ ਗੱਲ ਵੀ ਉਹਨਾਂ ਨੇ ਸਿੱਧੇ ਤੌਰ ਤੇ ਲਿਖ ਦਿੱਤੀ ਹੈ। ਪਿਛਲੇ ਦਿਨੀ ਤਾਂ ਬਿਕਰਮ ਚੌਧਰੀ ਉਹਨਾਂ ਨੇ ਇਹ ਗੱਲ ਕਹੀ ਸੀ, ਹਾਂ ਅਮਨ, ਪਰ ਉਹਨਾਂ ਨੇ ਕਿਹਾ ਕਿ ਮੇਰਾ ਭਾਈਚਾਰਾ ਵੋਟ ਤੁਹਾਨੂੰ ਕਿਉਂ ਪਾਵੇ, ਇਹ ਗੱਲ ਉਹਨਾਂ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਲਿਖੀ ਹੈ।
ਜੀ।
ਜੀ ਵਿਕਰਮ ਜੀ, ਸਵਾਲ ਇਹ ਵੀ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ WhatsApp message ਵੀ ਕੀਤੇ ਆ, ਹਾਲਾਂਕਿ ਪੰਜਾਬ ਦੇ ਉਹ ਕਾਂਗਰਸ ਦੇ ਪ੍ਰਧਾਨ ਨੇ, ਸਾਬਕਾ CM Channi ਵੀ ਰਹੇ ਨੇ, ਜੇ ਉਹਨਾਂ ਦੀ ਵੀ ਆਪਾਂ ਗੱਲ ਕਰ ਲਈਏ ਤਾਂ ਵੱਡਾ ਸਵਾਲ ਇਹ ਵੀ ਉੱਠਦਾ ਕਿਉਂਕਿ ਬੀਤੇ ਦਿਨ ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਵੀ ਵਿਰੋਧ ਹੁੰਦਾ ਆ ਤਾਂ ਉਸ ਨੂੰ ਲੈ ਕੇ, ਜਾਂ ਜਲੰਧਰ ਦੇ ਵਿੱਚ ਜੋ ਹੁੰਦਾ ਆ ਨਾ, ਜਾਂ ਪਹਿਲਾਂ ਵੀ ਜਿਹੜੇ ਵਿਧਾਇਕ ਰਾਜਕੁਮਾਰ ਵੇਰਕਾ ਦੀ ਗੱਲ ਕਰ ਲਈਏ ਹੋਰ ਪਾਰਟੀ 'ਚ ਜਾਂਦੇ ਨੇ, ਤਾਂ ਉਹਨੂੰ ਲੈ ਕੇ ਕਿਤੇ ਨਾ ਕਿਤੇ
ਫਿਰ ਵਾਪਸ ਆ ਗਏ ਸੀ। ਹਾਂ, ਵੇਰਕਾ ਵਾਪਸ ਆ ਗਏ ਸੀ। ਯੈਸ।
ਤਾਂ ਹਾਂ ਜੀ, ਬਹੁਤ ਸਾਰੇ ਲੋਕ ਗਏ, ਤਾਂ ਉਹਨਾਂ ਨੂੰ ਲੈ ਕੇ ਕੀ ਲੱਗਦਾ ਕਿ ਕਾਂਗਰਸ ਦੀਆਂ ਮੁਸ਼ਕਲਾਂ ਜਿਹੜੀਆਂ ਆ ਉਹ ਕਿਤੇ ਨਾ ਕਿਤੇ ਪੰਜਾਬ 'ਚ ਵੱਧ ਸਕਦੀਆਂ, ਆਉਣ ਵਾਲੇ ਸਮੇਂ ਵਿੱਚ ਔਖਾ ਸਮਾਂ ਜ਼ਿਆਦਾ ਦੇਖਣਾ ਪੈ ਸਕਦਾ?
ਬਹੁਤ ਸਾਰੇ ਲੋਕ ਗਏ ਜੀ। ਦੇਖੋ, ਕਾਂਗਰਸ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਤੋੜੇਗਾ ਤਾਂ, ਕਿਉਂਕਿ ਕਾਂਗਰਸ ਦੇ ਵਿੱਚ ਆਪਸ 'ਚ ਵੀ ਇਹ ਗੱਲ ਚੱਲਦੀ ਹੈ, ਜਦੋਂ ਆਪਸ 'ਚ ਮੀਟਿੰਗਾਂ 'ਚ ਬੈਠਦੇ ਆ ਤਾਂ ਕਹਿੰਦੇ ਕਾਂਗਰਸ ਨੂੰ ਕੋਈ ਹੋਰ ਬਾਹਰੀ ਸ਼ਕਤੀ ਨਹੀਂ, ਆਪਦੇ ਅੰਦਰ ਦੀਆਂ ਜਿਹੜੀਆਂ ਤਾਕਤਾਂ ਨੇ ਜਾਂ ਆਪਦੇ ਅੰਦਰ ਦੇ ਲੀਡਰ ਆ, ਉਹ ਜਾਂ ਤਾਂ ਇੱਕ ਦੂਸਰੇ ਤੋਂ ਖੁੰਦਕ ਰੱਖਦੇ ਆ ਜਾਂ ਫਿਰ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ।
ਜੀ
ਔਰ ਕਿਉਂਕਿ ਜਦੋਂ ਇੱਕ ਬੰਦੇ ਦੀ ਤੁਸੀਂ ਸੁਣਵਾਈ ਨਹੀਂ ਕਰੋਗੇ ਤਾਂ ਜ਼ਾਹਿਰ ਜਿਹੀ ਗੱਲ ਆ ਕਿ ਜਦੋਂ ਪਾਰਟੀ ਪਲੇਟਫਾਰਮ ਤੇ ਗੱਲ ਨਹੀਂ ਹੋਏਗੀ, ਅੱਕ ਕੇ ਬੰਦਾ ਫਿਰ ਸੋਸ਼ਲ ਮੀਡੀਆ ਤੇ ਲਿਖਦਾ। ਕਿਉਂਕਿ ਦੇਖੋ, ਉਹ ਚੀਜ਼ਾਂ ਹੁੰਦੀਆਂ ਜਿਹੜੀਆਂ ਪ੍ਰਾਈਵੇਟ ਹੁੰਦੀਆਂ, ਕੁਝ ਚੀਜ਼ਾਂ ਜਨਤਕ ਹੁੰਦੀਆਂ, ਕੁਝ ਪ੍ਰਾਈਵੇਟ ਹੁੰਦੀਆਂ।
ਜੀ
ਹੁਣ ਜਿਵੇਂ ਰਾਜਾ ਵੜਿੰਗ ਨਾਲ ਚੈਟ ਸੀ ਜਿਹੜੀ ਇਹਨਾਂ ਦੀ, ਰਾਜਾ ਵੜਿੰਗ ਨੂੰ ਜਿਹੜਾ ਮੈਸੇਜ ਭੇਜਿਆ ਸੀ, ਤਾਂ ਤੁਸੀਂ ਇਹ ਸਮਝੋ ਕਿ ਕਿੰਨੇ ਅੱਕ ਕੇ ਮੈਸੇਜ ਜਿਹੜਾ ਉਹਨਾਂ ਨੇ ਪਬਲਿਕ ਕਰ ਦਿੱਤਾ। ਯਾਨੀ ਉਹਨਾਂ ਨੇ ਪੂਰਾ ਮੈਸੇਜ ਜਿਹੜਾ ਹੈ ਅਮਨ, ਉਹਨਾਂ ਨੇ ਫੇਸਬੁੱਕ ਪੋਸਟ ਪਾਈ ਹੈ, ਉਹਦੇ ਥੱਲੇ ਜਿਹੜਾ ਸਕਰੀਨਸ਼ਾਟ ਉਹਨਾਂ ਨੇ ਅਟੈਚ ਕਰ ਦਿੱਤਾ, ਉਹ ਜਿਹੜਾ ਰਾਜਾ ਵੜਿੰਗ ਲਿਖਿਆ ਹੋਇਆ, ਰਾਜਾ ਵੜਿੰਗ ਨਾਂ ਉਹਨਾਂ ਨੇ ਆਪਦਾ ਸੇਵ ਕੀਤਾ ਹੋਇਆ ਆਪਦੀ ਕੰਟੈਕਟ ਲਿਸਟ ਦੇ ਵਿੱਚ WhatsApp ਦੇ ਵਿੱਚ, ਔਰ WhatsApp ਤੇ ਜਿਹੜਾ ਮੈਸੇਜ ਪਾਇਆ ਬਕਾਇਦਾ ਤੌਰ ਤੇ ਉਹ ਮੈਸੇਜ ਉਹਨਾਂ ਨੇ ਜਨਤਕ ਕਰ ਦਿੱਤਾ।
ਜੀ ਜੀ
ਔਰ ਉੱਥੇ ਹੁਣ ਸ਼ਾਇਦ ਇਹਨਾਂ ਨੂੰ ਕੋਈ ਸੁਰ ਜਵਾਬ ਦਿੰਦੀ ਹੋਈ ਕਾਂਗਰਸ ਨਜ਼ਰ ਨਹੀਂ ਆਈ। ਔਰ ਜਿਸ ਤੋਂ ਬਾਅਦ ਹੁਣ ਇਹਨਾਂ ਨੇ ਇਹ ਕਿਹਾ, ਦਾਅਵੇਦਾਰੀ ਠੋਕ ਰਹੇ ਸੀ, ਦਾਅਵੇਦਾਰੀ ਚਲੋ ਹਰ ਬੰਦੇ ਦਾ ਅਧਿਕਾਰ ਹੈ, ਦਾਅਵੇਦਾਰੀ ਕਰ ਸਕਦਾ ਕਿੱਥੋਂ ਮਰਜ਼ੀ, ਪਰ ਹੁਣ ਉਹਨਾਂ ਨੇ ਕਿਹਾ ਕਿ ਮੈਂ ਫਰੀਦਕੋਟ ਤੋਂ ਇਲੈਕਸ਼ਨ ਨਹੀਂ ਲੜਨਾ ਜੇ ਪਾਰਟੀ ਟਿਕਟ ਵੀ ਦਿੰਦੀ ਹੈ। ਤੇ ਨਾਲ ਹੀ ਜਿਹੜੇ ਦਾਅਵੇਦਾਰਾਂ ਦੇ ਲਿਸਟ ਸੀ ਉਹਦੇ ਵਿੱਚੋਂ ਵੀ ਉਹਨਾਂ ਨੇ ਆਪਦਾ ਨਾਂ ਜਿਹੜਾ ਉਹ ਵਿਡਰਾਅ ਕਰ ਲਿਆ ਕਿ ਮੈਨੂੰ ਟਿਕਟ ਨਾ ਦਿੱਤੀ ਜਾਵੇ, ਜੇ ਟਿਕਟ ਸ਼ਾਇਦ ਮਿਲਦੀ ਹੈ ਤਾਂ ਹੋ ਸਕਦਾ ਕਿ ਡੈਨੀ ਇਨਕਾਰ ਕਰ ਦੇਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ।
ਜੀ
ਹੁਣ ਦੇਖਣਾ ਕਿ ਕਾਂਗਰਸ ਕਿਵੇਂ ਇਸ ਪੂਰੇ ਮਸਲੇ ਨੂੰ ਰਿਜ਼ੋਲਵ ਕਰਦੀ ਹੈ। ਪਹਿਲਾਂ ਹੀ ਬੜੇ ਖਿਲਾਰੇ ਪਏ ਹੋਏ ਆ, ਸਰਵਾਈਵਲ ਦੀ ਲੜਾਈ ਲੜ ਰਹੀ ਹੈ ਕਾਂਗਰਸ ਪੰਜਾਬ ਦੇ ਵਿੱਚ। ਦੇਖੋ ਨਾ, ਜਿੱਥੇ ਇੱਕ ਪਾਸੇ ਸਰਕਾਰ ਹੋਵੇ, ਉਹ ਤਖਤਾ ਪਲਟ ਹੋਵੇ, 3 ਮਹੀਨਿਆਂ ਦੀ ਸਰਕਾਰ ਚੰਨੀ ਹੋਣਾਂ ਦੀ ਚੱਲੀ ਹੋਵੇ ਔਰ ਉਸ ਤੋਂ ਬਾਅਦ ਫਿਰ ਬਿਲਕੁਲ ਹੀ ਸਿਮਟ ਗਿਆ ਹੋਵੇ ਕੰਮ। ਹਾਲਾਂਕਿ ਦਲਿਤ ਭਾਈਚਾਰੇ ਦੇ ਵਿੱਚ ਚੰਗੀ ਪਪੂਲੈਰਿਟੀ ਹੈਗੀ ਹੈ ਚਰਨਜੀਤ ਚੰਨੀ ਹੋਣਾਂ ਦੀ, ਪਰ ਰਾਹ ਸੌਖੇ ਨਹੀਂ ਗੇ। ਜਿਵੇਂ ਕਰਮਜੀਤ ਚੌਧਰੀ ਬੀਜੇਪੀ ਚਲੇ ਗਏ, ਵਿਕਰਮ ਚੌਧਰੀ ਹੋ ਗਏ, ਪਰ ਵਿਕਰਮ ਚੌਧਰੀ ਕਿੰਨਾ ਕੁ ਇਫੈਕਟ ਕਰਨਗੇ ਇਹ ਦੇਖਣਾ ਹੋਊਗਾ, ਚੰਨੀ ਕੀ ਕਰਦੇ ਆ ਇਹ ਦੇਖਣਾ ਹੋਊਗਾ, ਲੋਕ ਕਿਹਦੇ ਵੱਲ ਜਾਂਦੇ ਆ। ਇਹ ਚੀਜ਼ਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੀਆਂ ਅਮਨ ਪੇਚੀਦਗੀਆਂ ਆਉਣ ਵਾਲੇ ਦਿਨਾਂ 'ਚ ਆਉਂਦੀਆਂ ਹੋਈਆਂ ਨਜ਼ਰ ਆਉਣਗੀਆਂ।
ਬਿਲਕੁਲ ਬਿਲਕੁਲ ਵਿਕਰਮ, ਵੱਡਾ ਚੈਲੰਜ ਤਾਂ ਹੈਗਾ, ਪਰ ਜੇ ਗੱਲ ਕਰ ਲਈਏ ਤਾਂ ਕਾਰਜਕਾਰੀ ਪ੍ਰਧਾਨ ਵੀ ਰਹੇ ਨੇ ਨਵਜੋਤ ਸਿੰਘ ਸਿੱਧੂ ਦੇ ਸਮੇਂ ਦੇ ਵਿੱਚ, ਤਾਂ ਕੀ ਲੱਗਦਾ ਕਿ ਚਿਹਰਾ ਵੀ ਵੱਡਾ ਆ, ਵੱਡਾ ਨਾਮ ਆ ਹਨਾ, ਨਵਜੋਤ ਸਿੰਘ ਸਿੱਧੂ ਉਹਨਾਂ ਦੇ ਨਾਲ ਕੰਮ ਕਰਦੇ ਨੇ, ਫਿਰ ਵੀ ਇਗਨੋਰ ਮਾਰਨਾ ਕਿਤੇ ਨਾ ਕਿਤੇ?
ਦੇਖੋ, ਜਦੋਂ ਆਪਸ ਦੇ ਵਿੱਚ ਗੁੱਟਬੰਦੀਆਂ ਹੁੰਦੀਆਂ, ਧੜੇਬਾਜ਼ੀਆਂ ਹੁੰਦੀਆਂ ਵਿਦਨ ਪਾਰਟੀ ਜਾਂ ਕਿਸੇ ਵੀ ਸਿਸਟਮ ਦੇ ਵਿੱਚ, ਇਵਨ ਕਿਸੇ ਕੰਪਨੀ ਦੇ ਵਿੱਚ, ਜਾਂ ਤਾਂ ਉਹ ਖਰਾਬ ਹੀ ਕਰਦੀਆਂ ਚੀਜ਼ਾਂ, ਤਾਂ ਉਹ ਕੋਈ ਅੱਗੇ ਨਹੀਂ ਲੈ ਕੇ ਜਾਂਦੀਆਂ। ਕਿਉਂਕਿ ਕਾਂਗਰਸ ਨੂੰ ਹੁਣ ਸਾਰਿਆਂ ਨੂੰ ਕਲੈਕਟਿਵ ਐਫਰਟ ਕਰਨ ਦੀ ਲੋੜ ਹੈ ਕਿ ਜੇ ਕਾਂਗਰਸ ਨੂੰ ਅੱਗੇ ਲੈ ਕੇ ਜਾਣਾ ਤਾਂ, ਪਰ ਲੱਗ ਨਹੀਂ ਰਿਹਾ ਕਿਉਂਕਿ ਲੱਗ ਨਹੀਂ ਰਿਹਾ ਕਿ ਵੜਿੰਗ ਹੋਣਾਂ ਤੋਂ ਕਮਾਨ ਜਿਹੜੀ ਆ ਉਹ ਸੰਭਲਦੀ ਹੋਈ ਨਜ਼ਰ ਆ ਰਹੀ ਹੈ, ਪਰ ਇੱਕ ਚੈਲੰਜ ਬਹੁਤ ਵੱਡਾ। ਪਰ ਉਹਨਾਂ ਨੇ ਤਾਂ ਸਿੱਧੇ ਤੌਰ ਤੇ ਡੈਣੀ ਹੋਣਾਂ ਨੇ, ਦੇਖੋ ਸਾਬਕਾ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਸਾਫ਼ ਤੌਰ ਤੇ ਆਪਣੇ ਜਿਹੜੇ ਪ੍ਰਧਾਨ ਨਾਲ ਚੈਟ ਹੋਈ ਹੈ ਜਾਂ ਉਹਨਾਂ ਨੇ ਜਿਹੜੇ ਆਪਦੇ ਕਾਂਗਰਸ ਦੇ ਪ੍ਰਧਾਨ ਨੂੰ ਮੈਸੇਜ ਪਾਏ ਆ, ਉਹਨਾਂ ਨੇ ਜਨਤਕ ਕਰ ਦਿੱਤੇ ਆ। ਤਾਂ ਨਾਲ ਹੀ ਉਹਨਾਂ ਨੇ ਕਿਹਾ ਕਿ ਵੀ ਅਣਦੇਖਾ ਕੀਤਾ ਜਾ ਰਿਹਾ ਸਾਡੇ ਭਾਈਚਾਰੇ ਨੂੰ। ਸਭ ਤੋਂ ਪਹਿਲੀ ਲੜਾਈ ਤਾਂ ਜਿਹੜੀ ਉਹ ਕਹਿੰਦੇ ਕਿ ਸਾਨੂੰ ਸਮਾਜ ਨੇ ਬਹੁਤ ਦਿੱਤਾ, ਜਿਹੜੇ ਸਮਾਜ ਦੀ ਅਸੀਂ ਪ੍ਰਤੀਨਿਧਤਾ ਕਰ ਰਹੇ ਹਾਂ, ਉਸੇ ਸਮਾਜ ਨੇ ਜੇ ਵੋਟਾਂ ਨਾ ਪਾਈਆਂ ਹੁੰਦੀਆਂ ਤਾਂ ਡੈਣੀ MLA ਥੋੜੀ ਬਣਦੇ।
ਜੀ
ਇਹ ਗੱਲ ਉਹਨਾਂ ਨੇ ਕਹੀ ਹੈ।
ਜੀ
ਤਾਂ ਉਸ ਤੋਂ ਬਾਅਦ ਹੀ ਉਹਨਾਂ ਨੇ ਕਿਹਾ ਕਿ ਮੈਂ ਸਭ ਤੋਂ ਪਹਿਲਾਂ ਤਾਂ ਆਪਦੇ ਸਮਾਜ ਦੀ ਲੜਾਈ ਲੜੂੰਗਾ ਔਰ ਸਾਡਾ ਇਹ ਮਸਲਾ ਰਿਜ਼ੋਲਵ ਕੀਤਾ ਜਾਵੇ, ਉਸ ਤੋਂ ਬਾਅਦ ਬਾਕੀ ਦੀਆਂ ਸਾਰੀਆਂ ਚੀਜ਼ਾਂ, ਪਾਰਟੀ ਹੋਵੇ ਚਾਹੇ ਹੋਰ ਬਾਕੀ ਦੀਆਂ ਚੀਜ਼ਾਂ ਹੋਣ, ਬਾਕੀ ਸਭ ਪਿੱਛੇ ਰਹਿ ਜਾਂਦੀਆਂ।
ਜੀ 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 ਵਿਕਰਮ ਜੀ, ਆਖਰੀ ਸਵਾਲ ਹੈ ਜੀ ਮੇਰਾ।
ਅਮਨ,
ਜਿਸ ਤਰ੍ਹਾਂ ਫਰੀਦਕੋਟ ਦੇ ਵਿੱਚ ਵੱਡੇ ਪੱਤੇ ਖੇਡੇ ਗਏ ਆ, ਬੀਜੇਪੀ ਦੀ ਆਪਾਂ ਗੱਲ ਕਰ ਲਈ, ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰ ਲਈ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਦਾ ਕਿਹੜਾ ਮਤਲਬ ਪੱਤਾ ਜਿਹੜਾ ਆ ਉੱਥੇ ਕਾਮਯਾਬ ਹੋ ਸਕਦਾ ਜਾਂ ਇਹਨਾਂ ਨੂੰ ਟੱਕਰ ਦੇ ਸਕਦਾ ਆ?
ਦੇਖੋ, ਕਾਂਗਰਸ ਕੁਛ ਨਾ ਕੁਛ ਸੋਚ ਇਸ ਤਰ੍ਹਾਂ ਰਹੀ ਹੈ। ਦੇਖੋ ਅਮਨ, ਕਿ ਇਹ ਵੀ ਦਾਅ ਖੇਡਿਆ ਜਾ ਸਕਦਾ ਕਿ ਉੱਥੋਂ ਦਾ ਕੋਈ ਲੋਕਲ ਬੰਦਾ, ਵੱਡਾ ਲੀਡਰ, ਹਾਲਾਂਕਿ ਕੋਈ ਇਹੋ ਜਿਹਾ ਨਜ਼ਰ ਨਹੀਂ ਆ ਰਿਹਾ।
ਜੀ
ਹਾਲਾਂਕਿ ਉੱਥੇ ਸਦੀਕ ਦਾਅਵੇਦਾਰੀ ਠੋਕ ਰਹੇ ਕਿ ਮੈਂ MP ਹਾਂ, ਮੈਂ ਪਿਛਲੀ ਵਾਰ ਵੀ ਜਿੱਤਿਆ, ਜਿੱਥੇ ਇੱਕ ਪਾਸੇ ਉਹਨਾਂ ਨੇ ਗਾਉਣ ਵਜਾਉਣ ਵਾਲੇ ਲਾ ਦਿੱਤੇ ਮੈਦਾਨ ਦੇ ਵਿੱਚ, ਤਾਂ ਮੈਂ ਕਿਹੜਾ ਛੋਟਾ ਖਿਡਾਰੀ ਹਾਂ।
ਜੀ ਜੀ
ਕਿਉਂਕਿ ਦੇਖੋ ਨਾ, ਸਦੀਕ ਹੁਣੀ ਕਿੰਨੇ ਹਿੱਟ ਰਹੇ ਆ, ਮੁਹੰਮਦ ਸਦੀਕ ਤੇ ਬੀਬਾ ਰਣਜੀਤ ਕੌਰ ਹੁਣਾਂ ਦੀ ਜੋੜੀ।
ਜੀ
ਪਰ ਉਹ ਹੁਣ ਪਤਾ ਨਹੀਂ ਇਸ ਵਾਰ ਕਾਮਯਾਬ ਹੋ ਪਾਊਗੀ ਗੱਲ ਕਿ ਨਹੀਂ, ਕਿਉਂਕਿ ਕੁਛ ਇੱਕ ਲੋਕਾਂ ਦੀਆਂ ਟਿਕਟਾਂ ਕੱਟੀਆਂ ਵੀ ਜਿਵੇਂ ਉਹ ਉਸ ਹਿਸਾਬ ਨਾਲ ਕਿ ਸਦੀਕ ਦੀ ਟਿਕਟ ਕੱਟੀ ਜਾਂਦੀ ਹੈ ਜਾਂ ਕੋਈ ਹੋਰ, ਕਿਉਂਕਿ ਇਹ ਨਾ ਹੋਵੇ ਕਿ ਕਾਂਗਰਸ ਇਹ ਕਲੇਮ ਕਰੇ ਕਿ ਬਾਕੀ ਪਾਰਟੀਆਂ ਨੇ ਤਾਂ ਸੈਲੀਬ੍ਰਿਟੀ ਲਾਹ ਤੇ ਮੈਦਾਨ ਦੇ ਵਿੱਚ ਉਤਾਰ ਤੇ, ਪਰ ਅਸੀਂ ਸੈਲੀਬ੍ਰਿਟੀ ਨਹੀਂ ਜੀ, ਦੇਖੋ ਅਸੀਂ ਤਾਂ ਆਮ ਜਿਹਾ ਬੰਦਾ ਦਿੱਤਾ ਤੁਹਾਡੇ ਸਾਹਮਣੇ, ਤਾਂ ਆਮ ਬੰਦੇ ਨੂੰ ਜਿਤਾਓ।
ਜੀ
ਹੁਣ ਇਹ ਪੱਤਾ ਵੀ ਖੇਡਿਆ ਜਾਂਦਾ ਜਾਂ ਕੀ ਹੁੰਦਾ ਦੇਖਣਾ ਹੋਊਗਾ, ਪਰ ਜਲਦੀ ਕਲੀਅਰ ਹੋ ਜਾਣੀ ਹੈ ਅਮਨ, ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਗੱਲ।
ਜੀ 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 ਵਿਕਰਮ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਰੀ ਗੱਲਬਾਤ ਰੱਖੀ ਸਾਡੇ ਸਾਹਮਣੇ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਾਡੇ ਨਾਲ ਵਿਕਰਮ ਜੀ ਸਾਡੇ ਸਾਥੀ ਸਹਿਯੋਗੀ ਮੌਜੂਦ ਸੀਗੇ, ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਿਹਾ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਆ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਨਾਲ ਦਿਖਾਈ ਹੈ ਕਿ ਸੁਖਵਿੰਦਰ ਡੈਣੀ ਹੁਣੀ ਉਹਨਾਂ ਨੇ ਆਪਣੀ ਜਿਹੜੀ ਆ ਦਾਅਵੇਦਾਰੀ ਜਿਹੜੀ ਆ ਵਾਪਸ ਲੈ ਲਈ ਕਿ ਹੁਣ ਜਿਹੜੀ ਆ ਉਹ ਚੋਣ ਉਹਨਾਂ ਵੱਲੋਂ ਨਹੀਂ ਲੜੀ ਜਾਊਗੀ। ਅਗਰ ਕਾਂਗਰਸ ਟਿਕਟ ਵੀ ਦਿੰਦੀ ਆ ਤਾਂ ਵੀ ਉਹ ਕਹਿੰਦੇ ਆ ਕਿ ਚੋਣ ਜਿਹੜੀ ਆ ਉਹਨਾਂ ਵੱਲੋਂ ਨਹੀਂ ਲੜੀ ਜਾਊਗੀ। ਤੇ ਦੂਸਰੇ ਪਾਸੇ ਕਾਂਗਰਸ ਦੀਆਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਮੁਸ਼ਕਲਾਂ ਜ਼ਰੂਰ ਵੱਧ ਸਕਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਜਲੰਧਰ ਦੇ ਵਿੱਚੋਂ ਕਰਮਜੀਤ ਕੌਰ ਚੌਧਰੀ ਦਾ ਬੀਜੇਪੀ 'ਚ ਚਲਿਆ ਜਾਣਾ ਤੇ ਉਸ ਦੇ ਬਾਅਦ ਲਗਾਤਾਰ ਜਿਸ ਤਰ੍ਹਾਂ ਜੇ ਪਟਿਆਲੇ ਦੀ ਗੱਲ ਕਰ ਲਈਏ, ਉੱਥੇ ਜਿਹੜਾ ਵਰਕਰਾਂ ਵੱਲੋਂ ਵਿਰੋਧ ਹੋਣਾ ਜਾਂ ਫਿਰ ਜੋ ਹਾਲਾਤ ਇਸ ਵੇਲੇ ਫਰੀਦਕੋਟ ਦੇ ਦੇਖਣ ਨੂੰ ਮਿਲੇ, ਸੁਖਵਿੰਦਰ ਡੈਣੀ ਹੋਣਾ ਵੱਲੋਂ ਦਾਅਵੇਦਾਰੀ ਖਤਮ ਕਰਨਾ, ਸੋ ਕਿਤੇ ਨਾ ਕਿਤੇ ਮੁਸ਼ਕਲਾਂ ਜਿਹੜੀਆਂ ਕਾਂਗਰਸ ਦੀਆਂ ਜ਼ਰੂਰ ਵੱਧ ਸਕਦੀਆਂ ਨੇ।